ਜੀ ਅੰਮ੍ਰਿਤਸਰ ਦੇ ਸਾਡੇ ਮੇਅਰ ਸਾਹਿਬ ਜੀ ਜੋ ਬਹੁਤ ਵਧੀਆ ਸ਼ਲਾਘਾਯੋਗ ਕੰਮ ਕਰ ਰਹੇ ਆ ਔਰ ਸੜਕਾਂ ਦਾ ਨਵੇਂ ਸਿਰੇ ਨਿਰੀਖਣ ਕਰ ਰਹੇ ਆ ਔਰ ਹਰ ਤਰ੍ਹਾਂ ਦੀਆਂ ਜੋ ਸਮੱਸਿਆ ਆ ਰਹੀਆਂ ਪਹਿਲ ਦੇ ਆਧਾਰ 'ਤੇ ਹੱਲ ਕਰਦੇ ਨੇ। ਤੇ ਨਵਾਂ ਸਾਲ ਆ ਰਿਹਾ, ਆਪਾਂ ਗੱਲ ਕਰ ਰਹੇ ਸਾਡੇ ਮੇਅਰ ਸਾਹਿਬ ਜੀ ਨਾਲ।
ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਜਿਹੜਾ ਸਾਰੇ ਮੇਰੇ ਸ਼ਹਿਰ ਵਾਸੀਆਂ, ਦੇਸ਼ ਵਾਸੀਆਂ ਨੂੰ ਜਿਹੜਾ ਨਵਾਂ ਸਾਲ ਆ ਰਿਹਾ, ਉਹਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਨੇ। ਇਹ ਨਵਾਂ ਸਾਲ ਜਿਹੜਾ ਆ ਰਿਹਾ, ਇਹ ਸਾਰਿਆਂ ਲਈ ਤਰੱਕੀਆਂ ਭਰਿਆ ਹੋਏ, ਖੁਸ਼ੀਆਂ ਭਰਿਆ ਹੋਏ, ਸਿਹਤਮੰਦ ਤੰਦਰੁਸਤ ਹੋਏ, ਇਹ ਸਾਡਾ ਪੰਜਾਬ ਨਸ਼ਿਆਂ ਤੋਂ ਮੁਕਤ ਹੋਏ, ਇਹ ਮੇਰੀਆਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ। ਔਰ ਜਿਹੜੀ ਮੈਨੂੰ ਸੇਵਾ ਬਖਸ਼ੀ ਗਈ ਗੁਰੂ ਰਾਮਦਾਸ ਦੀ ਨਗਰੀ ਦੀ, ਜਿਹੜੀ ਅੰਮ੍ਰਿਤਸਰ ਸ਼ਹਿਰ ਦੀ ਬਤੌਰ ਮੇਅਰ, ਅਸੀਂ ਇੱਕ ਸਾਰਿਆਂ ਨੇ ਮਿਲ ਕੇ ਇਸ ਸ਼ਹਿਰ ਨੂੰ ਸਭ ਤੋਂ ਵਧੀਆ ਖੂਬਸੂਰਤ ਬਣਾਉਣਾ, ਉਹਦੇ ਲਈ ਅਸੀਂ ਉਪਰਾਲੇ ਕਾਰਪੋਰੇਸ਼ਨ ਵੀ ਜਿਹੜੀ ਇਹ ਕਰ ਰਹੀ ਹੈ ਔਰ ਲੋਕਾਂ ਦਾ ਸਾਥ ਵੀ ਮਿਲ ਰਿਹਾ ਔਰ ਲੋਕਾਂ ਦਾ ਸਾਥ ਵੀ ਮਿਲਦਾ ਰਹੇਗਾ। ਆਉਣ ਵਾਲੇ ਟਾਈਮ 'ਤੇ ਸਾਡਾ ਇਹ ਅੰਮ੍ਰਿਤਸਰ ਸ਼ਹਿਰ ਜਿਹੜਾ ਗੁਰੂਆਂ, ਪੀਰਾਂ, ਪੈਗੰਬਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਹੈ, ਇਹ ਮੈਨੂੰ ਪੂਰੀ ਉਮੀਦ ਹੈ ਕਿ ਸਭ ਤੋਂ ਖੂਬਸੂਰਤ ਸ਼ਹਿਰਾਂ ਦੇ ਵਿੱਚੋਂ ਸਾਡਾ ਸ਼ਹਿਰ ਅੰਮ੍ਰਿਤਸਰ ਹੋਏਗਾ, ਜਿਹਦੇ ਲਈ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ।
ਸਰ ਜੀ, ਇੱਕ ਬੇਨਤੀ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਤਾਂ ਸਾਡੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਗਿਆ, ਪਵਿੱਤਰ ਜਿਹੜਾ ਬਹੁਤ ਵਧੀਆ ਸੁੰਦਰੀਕਰਨ ਨਾਲੋਂ ਉਹ ਨਸ਼ਿਆਂ ਤੋਂ ਰਹਿਤ ਨਾਲੋਂ ਤਿੰਨ ਸ਼ਹਿਰ ਜਿਹੜੇ ਆ, ਇਹਦੇ ਬਾਰੇ ਆਪਾਂ ਕੀ ਉਪਰਾਲੇ ਕਰ ਰਹੇ ਸਰ ਜੀ?
ਦੇਖੋ, ਬਹੁਤ ਚਿਰਾਂ ਤੋਂ ਜਿਹੜੀ ਸੀਗੀ ਬਹੁਤ ਸਾਰੀਆਂ ਜਥੇਬੰਦੀਆਂ ਦੀ, ਲੋਕਾਂ ਦੀ ਜਿਹੜੀ ਇੱਕ ਮੰਗ ਸੀਗੀ ਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਧਾਰਮਿਕ ਆਸਥਾ ਵਾਲਾ ਸ਼ਹਿਰ ਹੈ ਔਰ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਸ੍ਰੀ ਗੁਰੂ ਰਾਮਦਾਸ ਜੀ ਦਾ ਵਸਾਈ ਨਗਰੀ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਸੁਸ਼ੋਭਿਤ ਹੈ, ਸ੍ਰੀ ਦੁਰਗਿਆਣਾ ਮੰਦਿਰ ਸੁਸ਼ੋਭਿਤ ਹੈ ਔਰ ਬੜਾ ਵੱਡਾ ਵਾਲਮੀਕੀ ਤੀਰਥ ਅਸਥਾਨ ਵੀ ਜਿਹੜਾ ਇਸੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਹੈ। ਸੋ ਜਿਹੜਾ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਇਹ ਬੜੇ ਚਿਰਾਂ ਤੋਂ ਜਿਹੜੀ ਸੀ, ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਜਿਹੜੀ ਸੀ ਮੰਗ ਸੀ, ਜਿਨ੍ਹਾਂ ਨੂੰ ਪੂਰਾ ਕੀਤਾ ਗਿਆ।
ਤੇ ਸਰ ਜੀ, ਜਿਹੜੀ ਆਪਾਂ ਨਸ਼ੇ ਆ ਜਾਂ ਲਾ ਲਓ ਮੀਟ ਦਾ ਜੋ ਕਰ ਰਹੇ ਆ, ਜੋ ਕੁਝ ਹੋ ਰਿਹਾ ਵੀ ਇਹਦੇ ਬਾਰੇ ਸਾਨੂੰ ਕੋਈ ਕਾਰੋਬਾਰ ਖੋਲ੍ਹ ਕੇ ਦਿੱਤਾ ਤਾਂ ਅਸੀਂ ਇੱਥੋਂ ਨਿਕਲਣਾ ਜੀ ਆਪਣਾ, ਇਹਦੇ ਬਾਰੇ ਉਹਨਾਂ ਦਾ ਕਰ ਰਹੇ ਆ ਪ੍ਰਬੰਧ ਜੀ?
ਨਹੀਂ, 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 ਮੈਂ ਬਿਲਕੁਲ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਕੋਈ ਨਾਨ ਵੈਜ ਵੇਚਦਾ ਤੇ ਜ਼ਰੂਰੀ ਹੈ ਕਿ ਉੱਥੇ ਨਸ਼ੇ ਵੀ ਹੁੰਦੇ ਨੇ।
ਜੀ, ਜੀ।
ਮੈਂ ਉਸ ਗੱਲ ਨਾਲ ਤੁਹਾਡੀ ਨਾਲ ਸਹਿਮਤ ਨਹੀਂ ਹਾਂ। ਠੀਕ ਹੈ, ਨਾਨ ਵੈਜ ਜਿਹੜਾ ਹੈਗਾ ਹੈ, ਅੱਜ ਹਿੰਦੂ ਸਮਾਜ ਦੇ ਵਿੱਚ ਵੀ, ਸਿੱਖ ਸਮਾਜ ਦੇ ਵਿੱਚ ਵੀ ਜਿਹੜੇ ਧਾਰਮਿਕ ਆਸਥਾ ਵਾਲੇ ਲੋਕ ਨੇ, ਕਿਤੇ ਨਾ ਕਿਤੇ ਜਦੋਂ ਧਾਰਮਿਕ ਸਥਾਨ 'ਤੇ ਜਾਂਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਹਰਟ ਹੁੰਦੇ ਨੇ। ਸੋ ਉਹਦੇ ਕਰਕੇ ਚਾਰ ਦੀਵਾਰੀ ਦੇ ਵਿੱਚੋਂ ਜਿਹੜਾ ਹੈਗਾ ਉਹ ਬਾਹਰ ਕੱਢਿਆ ਗਿਆ ਹੈਗਾ। ਔਰ ਜਿਹੜੀ ਗੱਲ ਤੁਸੀਂ ਨਸ਼ਿਆਂ ਦੀ ਕਰ ਰਹੇ ਹੋ, ਸਾਡੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਚਲਾ ਰਹੀ ਹੈ। ਤੁਸੀਂ ਵੇਖਦੇ ਹੋ ਡਿੱਚਾਂ ਨਾਲ ਜਿਹੜੇ ਨਸ਼ੇ ਦੇ ਸੁਦਾਗਰਾਂ ਦੇ ਘਰ ਵੀ ਢਾਏ ਜਾ ਰਹੇ ਨੇ ਔਰ ਬਹੁਤ ਸਾਰੀ ਰਿਕਵਰੀ ਵੀ ਕੀਤੀ ਜਾ ਰਹੀ।
ਔਰ ਉਹਨਾਂ ਲੋਕਾਂ ਦੇ ਨਸ਼ੇ ਦੇ ਸੁਦਾਗਰਾਂ ਦੇ ਉੱਤੇ ਜਿਹੜੇ ਨੇ ਬਹੁਤ ਵੱਡੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ।
Thanks ਜੀ, ਠੀਕ ਹੈ ਜੀ।
ਧੰਨਵਾਦ।